ਸਰ, ਰਾਤ ਦੀ ਰਾਤ ਬੱਚੀ ਗੁੰਮਾਂ ਦੀ ਕੰਪਲੇਂਟ ਆਈ, ਕੀ ਇਹ ਮਾਮਲਾ ਸਰ?
ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਤੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ 6 ਸਾਲ ਦੀ ਬੱਚੀ ਹੈ ਸ਼ਿਵਾਨੀ ਦੇ ਨਾਂ, ਉਹ ਮੰਦਿਰ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ ਤੇ ਜਿਹਦੇ ਉੱਤੇ ਸ਼ੱਕ ਦੇ ਬਿਨਾਂ ਤੇ ਰਾਜੂ ਨਾਂ ਦਾ ਵਿਅਕਤੀ ਹੈ, ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਉਹਦੇ ਬਿਨਾਂ ਦੇ ਉੱਤੇ ਅਸੀਂ ਨਾਲ ਦੀ ਨਾਲ FIR number 135 under section 127 ਜਿਵੇਂ 6 BNS ਦਰਜ ਰਜਿਸਟਰ ਕਰਤੀ ਸੀ ਤੇ ਰਾਤ ਤੋਂ ਹੀ ਲੈ ਕੇ ਹੁਣ ਤੱਕ ਅਸੀਂ ਅੱਡ ਅੱਡ ਟੀਮਾਂ ਗਠਨ ਕਰਤੀਆਂ ਸੀ। ਇਲਾਕਾ ਨਿਵਾਸੀ ਨਾਲ ਰਲ ਕੇ ਅਸੀਂ ਘੱਟੋ ਘੱਟ 6-7 ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ। ਬੱਚੀ ਸਹੀ ਹਾਲਤ 'ਚ ਹੈ। ਬਾਕੀ ਬੱਚੇ ਦਾ ਮੈਡੀਕਲ ਕਰਾ ਕੇ ਤੇ ਤੋਂ ਪੁੱਛਗਿੱਛ ਕਰਕੇ ਜੋ ਵੀ ਬਣਦੀ ਕਾਰਵਾਈ ਅੱਗੇ ਵਾਧਾ ਘਾਟਾ ਇਸ ਮੁਕੱਦਮੇ 'ਚ ਕੀਤਾ ਜਾਊਗਾ।
ਕਾਰਨ ਸਮਝ ਆਏਗੀ ਕਿ ਮਨਸੂਬਾ ਕੋਈ ਘਟਨਾ ਕਰਦਾ ਸੀ?
ਨਹੀਂ, ਹਾਲੇ ਕੁਛ ਨਹੀਂ ਜੀ, ਹਾਲੇ ਤਾਂ ਅਸੀਂ ਬੱਚਾ ਰਿਕਵਰ ਕੀਤਾ ਜੀ। ਬੱਚਾ ਥੋੜਾ ਡਰਿਆ ਹੋਇਆ, ਬੱਚਾ she is perfectly fine ਤੇ ਜਦੋਂ ਸਾਨੂੰ ਜਾਂ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਬਿਆਨ ਲਿਖਾਊਗੀ, ਉਸ ਹਿਸਾਬ ਦਾ ਵਾਧਾ ਘਾਟਾ ਮੁਕੱਦਮੇ 'ਚ ਕੀਤਾ ਜਾਊਗਾ ਤੇ ਦੋਸ਼ੀ ਨੂੰ ਫੜਨ ਲਈ ਟੀਮਾਂ ਲੱਗੀਆਂ ਹੋਈਆਂ ਤੇ ਬਹੁਤ ਹੀ ਜਲਦ ਉਹਨੂੰ ਅਸੀਂ ਗ੍ਰਿਫਤਾਰ ਕਰ
ਕੌਣ ਹੈ ਸਰ ਦੋਸ਼ੀ, ਕੌਣ ਹੈ, ਕੀ ਇਹਦਾ ਰਿਲੇਟਿਵ ਹੈ ਕਿ ਕੌਣ ਹੈ ਜੀ?
ਇਹ ਰਾਜੂ ਨਾਂ ਦਾ ਵਿਅਕਤੀ ਹੈ ਜੀ, ਉੱਥੇ ਪ੍ਰਵਾਸੀ ਹੈ, ਬੱਚੀ ਵੀ ਪ੍ਰਵਾਸੀ ਹੈ, ਉੱਥੇ ਹੀ ਮਤਲਬ ਕਿ ਆਪਦੇ ਰਿਸ਼ਤੇਦਾਰ ਕੋਲ ਰਹਿੰਦਾ ਹੈ, ਦਿਹਾੜੀਦਾਰ ਦਾ ਕੰਮ ਕਰਦਾ ਹੈ ਤੇ ਉਹ ਬਹੁਤ ਬਹੁਤ ਹੀ ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਉਹਨੂੰ ਗ੍ਰਿਫਤਾਰ ਕਰਕੇ ਹੀ ਪਤਾ ਲੱਗੂਗਾ ਵੀ ਇਹ ਜਿਹੜਾ ਬੱਚੀ ਨੂੰ ਉਹਨੇ ਲੁਕੋਇਆ ਜਾਂ ਕਿਡਨੈਪ ਕਹਿ ਲਓ, ਇਹ ਕਿਸ ਇਹਦੇ ਵਿੱਚ ਰੀਜ਼ਨ ਕੀ ਸੀ, ਉਹਨੂੰ ਗ੍ਰਿਫਤਾਰ ਕਰਕੇ ਪਤਾ ਲੱਗੂਗਾ।
ਔਰ ਸਰ, ਇੱਕ ਭੈਣ ਸਾਹਮਣੇ ਆਈ ਜਿਹਦੇ ਵਿੱਚ ਆਇਆ ਕਿ ਪਹਿਲਾਂ ਵੀ ਇਸ ਬੱਚੇ ਵੱਲੋਂ ਬੱਚੀਆਂ ਕਿਡਨੈਪ ਕੀਤਾ ਜਾਂਦਾ ਸੀ, ਪਹਿਲਾਂ ਲਾਇਆ ਜਾਂਦਾ ਸੀਗਾ ਕਿ ਇਸ ਤਰ੍ਹਾਂ ਦਾ ਮਾਮਲਾ ਸੀਗਾ?
ਨਹੀਂ, ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਨਹੀਂ ਆਇਆ, ਪਰ ਜੇ ਕੋਈ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਦਊਗਾ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਬੱਚੇ ਨੂੰ ਛੋੜ ਦਿੱਤਾ ਜੀ ਪਰਿਵਾਰ ਨੂੰ?
ਹਾਂਜੀ, ਬੱਚਾ ਫੈਮਿਲੀ ਦੇ ਨਾਲ ਹੈ, ਸੇਫ ਐਂਡ ਸਾਊਂਡ ਹੈ, ਇਸ ਕੋਈ
ਬੱਚਾ ਡਰਿਆ ਜਾਂ?
ਨਹੀਂ ਜੀ, ਠੀਕ ਹੈ ਬੱਚਾ, she is completely fine, ਜਿਵੇਂ ਦੱਸਿਆ ਵੀ ਬੱਚਾ ਠੀਕ।